ਲੈ ਵੀ ਦੋਸਤੋ, ਕਰੋ ਚੈੱਕ ਜੈਗੁਆਰ ਦੇ। ਮੈਂ ਕਹਿੰਦਾ ਬਾਈ ਜੀ, ਇਹ ਕਿੰਨੇ ਕੁ ਵਾਲੀ ਗੱਡੀ ਹੈ, ਕਿੰਨੇ ਕੁ ਦੀ ਨਵੀਂ?
ਇੱਕ ਕਰੋੜ ਪੰਜ ਲੱਖ ਦੀ ਨਵੀਂ ਗੱਡੀ ਹੈ ਜੀ ਇਹ।
ਲੈ ਵੀ ਦੋਸਤੋ, ਇੱਕ ਕਰੋੜ ਪੰਜ ਲੱਖ ਰੁਪਏ ਦੀ ਨਵੀਂ ਆ, ਜਿਹੜੀ ਤੁਹਾਨੂੰ ਬਿਲਕੁਲ ਸਸਤੇ ਭਾਅ ਦੇ ਵਿੱਚ ਝੂਟੀ ਦਵਾ ਦਾਂਗੇ ਇਹਦੀ। ਤੇ ਜੇ ਕਿਸੇ ਨੇ ਲੈਣੀ ਹੋਵੇ, ਮਤਲਬ ਘੁੰਮਣ ਫਿਰਨ ਵਾਸਤੇ ਜਾਣਾ ਹੋਵੇ, ਤਾਂ ਬਾਈ ਪ੍ਰਨੀਤ ਨਾਲ ਜ਼ਰੂਰ ਤੁਸੀਂ ਗੱਲ ਕਰ ਸਕਦੇ ਹੋ। ਤੇ ਉਹ ਤੋਂ ਬਾਅਦ ਆਹ ਕਿਹੜੀ ਆ ਗਈ ਬਾਬਿਓ?
ਇਹ ਰੇਂਜ ਰੋਵਰ ਹੈ ਜੀ।
ਜੀ, ਇਹ ਕਿੰਨੇ ਕੁ ਵਾਲੀ ਗੱਡੀ ਹੈ ਜੀ?
ਇਹ ਵੀ ਸੱਤਰ ਲੱਖ ਰੁਪਏ ਦੀ ਹੈਗੀ ਹੈ ਜੀ।
ਲੈ ਵੀ ਦੋਸਤੋ, ਸੱਤਰ ਲੱਖ ਵਾਲੀ ਗੱਡੀ ਤੁਹਾਨੂੰ ਦਿਖਾਉਣ ਲੱਗੇ ਆਪਾਂ ਅੱਜ। ਲੈ ਇਹਦੇ ਵੀ ਕਰੋ ਦਰਸ਼ਨ ਸੋਹਣਿਓ। ਇਹ ਤਾਂ ਮੈਂ ਕਹਿੰਦਾ ਜਹਾਜ਼ ਵਾਲੀ ਫੀਲਿੰਗ ਆਉਂਦੀ ਆ ਇਹ ਗੱਡੀ ਦੀ ਤਾਂ ਦੇਖ ਕੇ ਵਿੱਚੋਂ। ਤੇ ਇਹ ਵੀ ਤੁਸੀਂ ਡੋਲੀਆਂ ਵਾਸਤੇ ਗੱਡੀਆਂ ਬੁਕਿੰਗ ਕਰਾ ਸਕਦੇ ਹੋ ਬਿਲਕੁਲ ਘੱਟ ਰੇਟਾਂ ਦੇ ਵਿੱਚ। ਜੇ ਬਾਈ ਜੀ ਸੈਲਫ ਡਰਾਈਵ ਤੇ ਕਿਸੇ ਨੇ ਬਾਹਰੋਂ ਬੰਦੇ ਆ ਰਹੇ ਨੇ, ਉਹਨਾਂ ਨੂੰ ਵੀ ਦੇ ਦਾਂਗੇ?
ਉਹ ਵੀ ਦੇ ਦਾਂਗੇ ਜੀ, ਕੋਈ ਦਿੱਕਤ ਨਹੀਂ ਹੈ।
ਜੀ। ਲੈ ਵੀ ਜਿਹੜੇ ਵੀਰ ਬਾਹਰ ਵੀਡੀਓ ਦੇਖ ਰਹੇ ਨੇ, ਉਹਨਾਂ ਵਾਸਤੇ ਵੀ ਇਹ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ
ਬਹੁਤ ਵਾਜਬ ਰੇਟਾਂ ਤੇ ਸੈਲਫ ਡਰਾਈਵ ਤੇ ਦਵਾਂਗੇ ਜੀ।
ਜੀ।
ਹਾਂਜੀ, ਕਰੋ ਚੈੱਕ, ਤੁਹਾਨੂੰ ਆਪਾਂ ਦਿਖਾ ਰਹੇ ਹਾਂ ਲੋਕੇਸ਼ਨ ਦੋਸਤੋ। ਜਦੋਂ ਆਪਾਂ ਪਟਿਆਲੇ ਤੋਂ ਭਾਦਸੋਂ ਰੋਡ ਤੇ ਜਾਵਾਂਗੇ, ਇੱਧਰ ਰਾਈਟ ਸਾਈਡ ਤੇ ਬੀਕਾਨੇਰ ਵਾਲੇ ਆਉਂਦੇ ਨੇ, ਦੇਖ ਸਕਦੇ ਹੋ। ਇਹ ਟਵਾਣਾ ਚੌਕ ਵੱਜਦਾ ਦੋਸਤੋ। ਇੱਥੋਂ ਤੁਸੀਂ ਰਾਈਟ ਸਾਈਡ ਤੇ ਮੁੜਨਾ ਆ, ਸਾਹਮਣੇ ਪੁਲੀ ਦਿਖ ਰਹੀ ਹੈ ਦੋਸਤੋ, ਇੱਥੋਂ ਰਾਈਟ ਸਾਈਡ ਮੁੜ ਜਾਓ। ਰਾਈਟ ਸਾਈਡ ਮੁੜ ਕੇ ਅੱਗੇ ਜਾ ਕੇ ਥੋੜ੍ਹਾ ਜਿਹਾ ਖੱਬੇ ਹੱਥ ਬਾਈ ਹੁਣਾਂ ਦਾ ਬਾਂਕੇ ਬਿਹਾਰੀ ਦੇ ਨਾਮ ਤੇ ਦਫ਼ਤਰ ਬਣਿਆ ਪਿਆ। ਉਰੇ ਤੁਸੀਂ ਜ਼ਰੂਰ ਵਿਜ਼ਿਟ ਕਰੋ। ਬਾਕੀ ਉਰੇ ਪੂਰੀ ਗੱਲਬਾਤ ਕਰਦੇ ਹਾਂ, ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਬਾਹਰ ਵਾਲੇ ਵੀਰਾਂ ਵਾਸਤੇ ਖਾਸ ਵੀਡੀਓ ਆ। ਕਿਸੇ ਨੇ ਵੀ ਦਿੱਲੀ ਤੋਂ ਪਿਕ ਡਰੋਪ ਦਾ ਕੁਝ ਵੀ ਕੋਈ ਮਤਲਬ ਗੱਡੀ ਚਾਹੀਦੀ ਆ ਤਾਂ ਬਾਈ ਹੁਣਾਂ ਨਾਲ ਜ਼ਰੂਰ ਸੰਪਰਕ ਕਰੋ। Thank you ਜੀ, ਵੀਡੀਓ ਪੂਰੀ ਦੇਖ ਲਓ ਦੋਸਤੋ।
ਹਾਂਜੀ ਪਰਨੀਤ ਜੀ, ਉਰੇ ਦਾ ਮਾੜਾ ਜਿਹਾ ਦੱਸਿਓ ਐਡਰੈਸ, ਕਿੱਥੇ ਕੁ ਐਡਰੈਸ ਪੈਂਦਾ ਜੀ?
ਇਹ ਆਪਣਾ ਜੀ ਸ਼੍ਰੀ ਬਾਂਕੇ ਬਿਹਾਰੀ ਟੂਰ ਐਂਡ ਟਰੈਵਲ ਹੈ, ਅ, ਟਵਾਣਾ ਚੌਂਕ, ਅ, ਸਿਉਣਾ ਰੋਡ, ਨੀਅਰ ਸਚਦੇਵਾ ਹਸਪੀਟਲ।
ਜੀ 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 ਜੀ। ਤੇ ਸਰ, ਆਪਣੇ ਲਵੇ ਕਿਹੜੀਆਂ ਕਿਹੜੀਆਂ ਗੱਡੀਆਂ ਆਉਂਦੇ ਨੇ, ਕੀ ਕੀ ਫੈਸਿਲਿਟੀ ਆਪਾਂ ਕਸਟਮਰਾਂ ਨੂੰ ਦੇ ਦੇ ਰਹੇ ਹਾਂ ਉਰੇ ਪਟਿਆਲੇ ਦੇ ਵਿੱਚ?
ਸਾਡੇ ਕੋਲ ਛੋਟੀ ਕਾਰ ਤੋਂ ਲੈ ਕੇ ਸੋਲਾਂ ਸੀਟਰ, ਬਾਰਾਂ ਸੀਟਰ, ਅਰਮਾਨੀਆ, ਇਨੋਵਾ ਕ੍ਰਿਸਟਾ, ਸਾਰੀਆਂ ਕਾਰਾਂ ਸਾਡੇ ਕੋਲ ਅਵੇਲੇਬਲ ਨੇ।
ਜੀ ਜੀ ਜੀ
ਸਾਰੀਆਂ ਗੱਡੀਆਂ ਸਾਡੇ ਕੋਲ ਲੇਟੈਸਟ ਚੌਵੀ ਮਾਡਲ ਨੇ।
ਜੀ। ਤੇ
ਔਰ ਵੈਡਿੰਗ ਕਾਰ ਵਾਸਤੇ ਸਾਡੇ ਕੋਲ ਸਪੈਸ਼ਲ ਜੈਗਵਾਰ, ਰੇਂਜ ਰੋਵਰ, ਵਰਨਾ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੈ।
ਜੀ ਜੀ। ਤੇ ਸਰ, ਇਹਦਾ ਜੀ ਕਿਰਾਏ ਦੀ ਗੱਲ ਕਰ ਲਈਏ ਆਪਾਂ, ਕਿਰਾਇਆ ਕਿੰਨਾ ਕੁ ਹੁੰਦਾ?
ਕਿਰਾਇਆ ਅਸੀਂ ਮਾਰਕੀਟ ਨਾਲੋਂ ਬਹੁਤ ਘੱਟ ਉਹਦੇ ਤੇ ਨਵੇਂ ਕੰਮ ਕਰਕੇ ਅਸੀਂ ਸ਼ੁਰੂ ਕਰਿਆ।
ਜੀ
ਇੱਕ ਦਫਾ ਸਾਨੂੰ ਜ਼ਰੂਰ ਸੰਪਰਕ ਕਰਨ ਤਾਂ ਇਹ ਕਿਰਾਏ ਦਾ ਸਾਡੇ ਕੋਲੋਂ ਵੇਰਵਾ ਲੈਣ।
ਜੀ। ਤੇ ਸਰ, ਇੱਕ ਵੀ ਸੈਲਫ ਡਰਾਈਵ ਤੇ ਜੇ ਕਿਸੇ ਵੀਰ ਨੇ ਮਤਲਬ ਬਾਹਰੋਂ ਫੋਰਨ ਚੋਂ ਆਉਂਦੇ ਨੇ ਵੀ ਉਹ ਸੈਲਫ ਡਰਾਈਵ ਗੱਡੀਆਂ ਮੰਗਦੇ ਨੇ, ਤੇ ਉਹਨਾਂ ਲਈ ਕੀ ਫੈਸਿਲਿਟੀ ਰੱਖੀ ਤੁਸੀਂ ਫੋਰਨ ਵਾਲੇ ਵੀਰਾਂ ਵਾਸਤੇ?
ਹਾਂਜੀ, ਵਾ ਸਾਰੀਆਂ ਗੱਡੀਆਂ ਅਵੇਲੇਬਲ ਨੇ ਜੀ।
ਜੀ
ਜੋ ਵੀ ਕੋਈ ਬਾਹਰੋਂ ਸਾਡਾ ਵੀਰ ਭਰਾ ਆ ਰਿਹਾ, ਉਸ ਨੂੰ ਅਸੀਂ ਜੋ ਵੀ ਚਾਹੀਦੀ ਰੇਂਜ ਰੋਵਰ, ਜੈਗਵਾਰ, ਕੋਈ ਛੋਟੀ ਕਾਰ, ਇਨੋਵਾ ਕ੍ਰਿਸਟਾ, ਸਭ ਕੁਝ ਅਸੀਂ ਸੈਲਫ ਡਰਾਈਵ ਤੇ ਦੇ ਸਕਦੇ ਹਾਂ।
ਜੀ ਜੀ, ਜੀ। ਤੇ ਗੱਡੀਆਂ ਮਤਲਬ ਆਹ ਜਿਹੜੀ ਰਮਾਨੀਆ ਕਿੰਨੇ ਸੀਟਰ ਆ ਸਰ ਇਹ?
ਇਹ ਰਮਾਨੀਆ ਸਾਡੇ ਕੋਲ ਹੈ ਜੀ, ਲੇਟੈਸਟ ਮਾਡਲ ਹੈ ਇਹ, ਸੋਲਾਂ ਸੀਟਰ ਹੈ ਇਹ।
ਜੀ, ਅੱਛਾ, ਸਾਰੀਆਂ ਪਰਮਿਟ ਵਾਲੀਆਂ ਗੱਡੀਆਂ ਨੇ ਸਰ?
ਇਹ ਇਹ ਲਗਜ਼ਰੀ, ਹਾਂਜੀ, ਸਾਰੀਆਂ ਪਰਮਿਟ ਵਾਲੀਆਂ ਗੱਡੀਆਂ। ਇਹ ਹੁਣ ਨਵਾਂ ਮਾਡਲ ਲਾਂਚ ਹੋਇਆ ਫੋਰਸ ਦਾ, ਇਹ ਲਗਜ਼ਰੀ ਕਾਰ ਹੈ ਸਾਰੀ।
ਜੀ, ਇਹ ਕਿੰਨੇ ਸੀਟਰ ਦੱਸਿਆ ਸਰ?
ਇਹ ਸੋਲਾਂ ਸੀਟਰ ਹੈ ਜੀ।
ਜੀ, ਤੇ sir tempo travel?
Sir, tempo travel ਆਪਣੇ ਹੈਗਾ ਬਾਰਾਂ ਸੀਟਰ ਜੀ।
ਬਾਰਾਂ
ਅੱਛਾ ਜੀ, ਤੇ ਇਹ ਵੀ ਪਰਮਿਟ ਵਾਲੀ ਗੱਡੀਆਂ ਨੇ ਸਰ?
ਹਾਂਜੀ ਜੀ ਹਾਂ, ਸਾਰੀਆਂ ਪਰਮਿਟ ਵਾਲੀਆਂ ਗੱਡੀਆਂ ਨੇ ਆਪਣੇ ਕੋਲ।
ਹਾਂ ਜੀ ਸਰ। ਤੇ ਇਧਰੋਂ ਇਹ ਨਵੀਆਂ ਜਿਹੜੀਆਂ ਗੱਡੀਆਂ ਖੜੀਆਂ ਨੇ ਬਿਲਕੁਲ
ਸਰ, ਇਹ ਬ੍ਰੈ ਕੀਆ ਸੋਨਟ ਹੋ ਗਈ ਆਪਣੇ
ਕੀਆ ਸੋਨਟ ਹੋ ਗਿਆ,
ਜੀ।
ਕੋਲ, ਫਾਈਵ ਸੀਟਰ ਦੇ ਵਿੱਚ ਆ ਗਈ। ਆਹ ਹੋ ਗਈ ਆਪਣੀ ਇਨੋਵਾ ਕ੍ਰਿਸਟਾ, ਇਹ ਵੀ ਆਪਣੇ ਕੋਲ ਚਾਰ ਨੇ, ਪੰਜ ਲੈ ਕੇ Innova Crysta permit
ਜੀ ਸਰ।
ਅੱਠ ਸੀਟਰ ਨੇ ਜੀ ਇਹ।
with ਅੱਠ ਸੀਟਰ ਤੱਕ।
Okay sir, okay.
ਹਾਂਜੀ
ਤੇ ਬਾਕੀ ਜੇ ਕਿਸੇ ਨੇ ਡੋਲੀ ਵਾਸਤੇ ਸਰ ਵੱਡੀਆਂ ਗੱਡੀਆਂ ਲੈਣੀਆਂ ਨੇ ਤੇ ਉਹ ਆਪਾਂ ਨੇ
ਸਰ, ਉਹ ਆਪਣੇ ਕੋਲ ਜੈਗੁਆਰ ਹੋ ਗਈ, ਰੇਂਜ ਰੋਵਰ ਹੋ ਗਈ, ਆਡੀ ਹੋ ਗਈ, ਸਾਰੀਆਂ ਅਵੇਲੇਬਲ ਨੇ ਜੀ ਆਪਣੇ ਕੋਲ।
ਜੀ, ਇਹ ਲੈ ਮਤਲਬ ਨਵੀਆਂ ਨੇ ਗੱਡੀਆਂ ਬਿਲਕੁਲ?
ਹਾਂਜੀ ਹਾਂ ਸਰ, ਤੇਈ ਚੌਵੀ ਮਾਡਲ ਤੱਕ।
ਹਾਂਜੀ ਹਾਂਜੀ, ਲੇਟ।
ਜੀ ਸਰ। ਤੇ ਇਹਨਾਂ ਦਾ ਕਿਰਾਇਆ ਕਰੂਆ ਜੇ ਮੰਨ ਲਓ ਫੋਰਨ ਤੋਂ ਬਾਹਰੋਂ ਕੋਈ ਬੰਦਾ ਆ ਰਿਹਾ ਵੀ ਉਹਨਾਂ ਨੇ ਆਹ ਗੱਡੀਆਂ ਲੈਣੀਆਂ ਹੁਣ, ਇਹਨਾਂ ਦਾ ਕੀ ਕਿਰਾਇਆ ਚਾਰਜਸ ਹੁੰਦਾ ਜੀ?
ਸਰ, ਬਿਲਕੁਲ ਜੈਨੂਇਨ ਰੇਟ 'ਤੇ ਨੇ, ਸਾਡੇ ਨਾਲ ਆ ਕੇ ਵਿਸਤਾਰ ਨਾਲ ਬੈਠ ਕੇ ਗੱਲ ਕਰ ਸਕਦੇ ਨੇ।
ਜੀ
ਕੋਈ ਐਦਾਂ ਨਹੀਂ ਹੋਊਗਾ, ਮਾਰਕੀਟ ਨਾਲੋਂ ਬਹੁਤ ਜਾਇਜ਼ ਰੇਟਾਂ 'ਤੇ ਅਸੀਂ ਦੇਵਾਂਗੇ।
ਜੀ। ਤੇ ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਪਟਿਆਲੇ ਦੇ ਵਿੱਚ ਬਹੁਤ ਵਧੀਆ ਸ਼ੋਰੂਮ ਖੋਲਿਆ ਬਾਈ ਪ੍ਰਨੀਸ਼ ਜੀ ਨੇ, ਤੇ ਜਰੂਰ ਤੁਸੀਂ ਸੰਪਰਕ ਕਰੋ। ਸਕਰੀਨ ਦੇ ਉੱਪਰ ਵੀਰ ਦਾ ਨੰਬਰ ਚੱਲ ਰਿਹਾ। ਕੋਈ ਵੀ ਗੱਡੀ ਲੈਣੀ ਹੋਵੇ ਤੁਸੀਂ ਨੇ ਪੂਰੇ ਪੰਜਾਬ ਦੇ ਵਿੱਚ, ਬਾਈ ਹੁਣੀ ਪੂਰੇ ਪੰਜਾਬ ਦੇ ਵਿੱਚ ਕੰਮ ਕਰਦੇ ਨੇ, ਤਾਂ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ ਦੋਸਤੋ, ਤੁਸੀਂ ਕਾਲ ਕਰਕੇ ਬਾਈ ਜੀ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। Thank you ਜੀ। ਆਪਣੀ ਇਹ ਜਿਹੜੀ ਵੀਡੀਓ ਦੇਖ ਰਹੇ ਹੋ ਦੋਸਤੋ, ਇਹ ਆਪਣੇ ਦੋਸਤਾਂ ਮਿੱਤਰਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਹਰੇ ਜਿਹੜੇ ਵੀ ਵੀਰ ਬਾਹਰ ਦੇਖ ਰਹੇ ਨੇ ਵੀਡੀਓ, ਉਹ ਵੀ ਆਪਣੇ ਦੋਸਤਾਂ ਤੱਕ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। Thank you ਜੀ।